ਇਸ ਵੇਲੇ ਚੋਣਾਂ ਦਾ ਸਮਾਂ ਨਜ਼ਦੀਕ ਆਉਂਦਾ ਜਾ ਰਿਹਾ, ਤਿਉਂ-ਤਿਉਂ ਜਿਹੜਾ ਉਹ ਦੋਵੇਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਬੀਜੇਪੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਦੋਵਾਂ ਦੇ ਉੱਤੇ ਨਾ ਸਿਰਫ ਮੁਲਾਜ਼ਮ ਜਥੇਬੰਦੀਆਂ ਦਾ ਬਲਕਿ ਕਿਸਾਨਾਂ ਦਾ ਵੀ ਜਿਹੜਾ ਉਹ ਬਹੁਤ ਵੱਡਾ ਦਬਾਅ ਰਹੇਗਾ, ਕਿਉਂਕਿ ਕਿਸਾਨਾਂ ਨੂੰ ਤੇ ਮੁਲਾਜ਼ਮ ਜਥੇਬੰਦੀਆਂ ਨੂੰ ਵੀ ਇਹ ਪਤਾ ਕਿ ਇਹੋ ਸਾਲ ਹੈ ਜਿਹਦੇ ਵਿੱਚ ਅਸੀਂ ਸਰਕਾਰਾਂ ਤੋਂ ਕੁਝ ਮਨਾ ਸਕਦੇ ਹਾਂ, ਕਿਉਂਕਿ ਵੋਟਾਂ ਉਹਨਾਂ ਨੇ ਹਾਸਲ ਕਰਨੀਆਂ ਨੇ। ਕਿਸਾਨ ਜਥੇਬੰਦੀਆਂ ਵੀ ਤੇ ਮੁਲਾਜ਼ਮ ਜਥੇਬੰਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਸਰਕਾਰਾਂ ਦੇ ਉੱਤੇ ਹਾਵੀ ਹੋਣਗੀਆਂ ਤੇ ਇਹੋ ਕਾਰਨ ਹੈ ਕਿ ਕੇਂਦਰ ਸਰਕਾਰ ਵੀ ਤੇ ਸੂਬਾ ਸਰਕਾਰਾਂ ਵੀ ਜਿਹੜੀਆਂ ਨੇ ਉਹ ਇਹ ਚਾਹਣਗੀਆਂ ਕਿ ਕਿਸਾਨਾਂ ਦੇ ਤੇ ਮੁਲਾਜ਼ਮ ਜਥੇਬੰਦੀਆਂ ਦੇ ਜਿੰਨੇ ਵੀ ਮੰਗਾਂ ਨੇ ਜਾਂ ਉਹਨਾਂ ਦੇ ਮਸਲੇ ਨੇ ਉਹ ਜਲਦ ਤੋਂ ਜਲਦ ਹੱਲ ਕੀਤੇ ਜਾਣ ਤੇ ਉਹਨਾਂ ਵੱਲੋਂ ਜਿਹੜਾ ਪਾਇਆ ਗਿਆ ਦਬਾਅ ਹੈ ਉਹ ਉਸ ਨੂੰ ਖਤਮ ਕੀਤਾ ਜਾਵੇ, ਤਾਂ ਕਿ ਉਹ ਵੋਟਰਾਂ ਦੇ ਵਿੱਚ ਜਾ ਸਕਣ, ਲੋਕਾਂ 'ਚ ਜਾ ਸਕਣ ਤੇ ਉਹਨਾਂ ਨੂੰ ਆਪਣੀਆਂ ਪ੍ਰਾਪਤੀਆਂ ਦੱਸ ਸਕਣ ਜੀ ਅਸੀਂ ਕਿਸਾਨਾਂ ਲਈ ਆਹ ਕੀਤਾ ਅਸੀਂ। ਪਰ ਜੇਕਰ ਇਹ ਨਹੀਂ ਹੁੰਦਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਨਾ ਸਿਰਫ ਜਥੇਬੰਦੀਆਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਹੋਣਗੀਆਂ, ਬਲਕਿ ਕਿਸਾਨ ਜਿਹੜੇ ਹੋਣਗੇ ਉਹਨਾਂ ਨੂੰ ਆਮ ਵੋਟਰਾਂ ਤੱਕ ਪਹੁੰਚਣ ਨਹੀਂ ਦੇਣਗੇ, ਉਹਨਾਂ ਦੀ ਬਦਨਾਮੀ ਕਰਨਗੇ, ਉਹਨਾਂ ਦੇ ਖਿਲਾਫ ਬੋਲਣਗੇ ਤੇ ਇਹ ਮੋਰਚੇ ਜਿਹੜੇ ਨੇ ਉਹਨਾਂ ਦੀ ਜਿਹੜੀ ਸਰਕਾਰ ਦੀ ਦਿੱਖ ਨੂੰ ਜਿਹੜਾ ਉਹ ਬਹੁਤ ਨੁਕਸਾਨ ਪਹੁੰਚਾਉਣਗੇ।
ਕੁਲੰਤ ਜੀ, ਲੰਮੇ ਸਮੇਂ ਤੋਂ ਕਿਸਾਨਾਂ ਦੀਆਂ ਕਈ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਉਹ ਰੋਸ ਮੁਜ਼ਾਹਰੇ ਵੀ ਕਰਦੇ ਨੇ, ਤੇ ਇੱਕ ਤਾਂ ਐਮਐਸਪੀ ਦੀ ਮੰਗ, ਉਸ ਤੋਂ ਇਲਾਵਾ ਬਿਜਲੀ ਸੋਧ ਬਿੱਲ ਵੀ ਹੁਣ ਆ ਚੁੱਕਿਆ ਹੈ, ਬਿਜਲੀ ਜਿਹੜਾ ਬੀਜ ਸੋਧ ਬਿੱਲ ਆ ਉਹਨੇ ਵੀ ਕਾਫੀ ਚਰਚਾ ਛੇੜ ਦਿੱਤੀ ਹੈ, ਤੇ ਇਸ ਤੋਂ ਇਲਾਵਾ ਕਿਸਾਨਾਂ ਦੀਆਂ ਹੋਰ ਵੀ ਕਈ ਹੱਕੀ ਮੰਗਾਂ ਨੇ। ਕਿਸਾਨਾਂ ਦੇ ਉੱਤੇ ਪਰਚੇ ਹੋਏ ਉਹ ਵੀ ਉਹਨਾਂ ਨੇ ਰੱਦ ਕਰਵਾਉਣ ਵਾਸਤੇ ਮੁਜ਼ਾਹਰੇ ਸ਼ੁਰੂ ਕੀਤੇ ਤੇ ਲਗਾਤਾਰ ਕਿਸਾਨ ਘੇਰ ਵੀ ਰਹੇ ਨੇ ਸਰਕਾਰਾਂ ਨੂੰ। ਪਰ ਇਸੇ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਹੈ। ਉਸ ਮੁਲਾਕਾਤ ਦੇ ਵਿੱਚ ਉਹਨਾਂ ਨੇ ਜਿੱਥੇ ਪੰਜਾਬ ਦੇ ਕਈ ਮੁੱਦੇ ਵਿਚਾਰੇ ਨੇ, ਜਿਹਦੇ ਵਿੱਚ ਉਹਨਾਂ ਨੇ SYL ਦੀ ਗੱਲ ਵੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਬਿਜਲੀ ਸੋਧ ਬਿੱਲ ਦੀ ਗੱਲ ਕੀਤੀ ਹੈ, ਬੀਜ ਸੋਧ ਬਿੱਲ ਦੀ ਗੱਲ ਕੀਤੀ ਹੈ, ਤੇ ਦੂਜੇ ਪਾਸੇ ਉਹਨਾਂ ਨੇ ਇੱਕ ਕਿਹਾ ਕਿ ਸਭ ਤੋਂ ਵੱਡੀ ਜਿਹੜੀ ਸਮੱਸਿਆ ਆਉਂਦੀ ਹੈ ਉਹ ਆਉਂਦੀ ਹੈ ਉਹਨਾਂ ਕਿਸਾਨਾਂ ਨੂੰ ਜਿਹੜੇ ਸਰਹੱਦੀ ਇਲਾਕਿਆਂ ਦੇ ਨਾਲ ਸੰਬੰਧਿਤ ਨੇ, ਕਿਉਂਕਿ ਬਾਰਡਰ ਦੇ ਕੁਝ ਦਾਇਰੇ ਹੁੰਦੇ ਨੇ, ਕੁਝ ਨੋ ਮੈਨਸ ਲੈਂਡਸ ਹੁੰਦੀਆਂ ਨੇ, ਉਹਨਾਂ ਦੇ ਮੁਤਾਬਕ ਖੇਤੀ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਹੈ। ਕਈ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਦੀਆਂ ਜ਼ਮੀਨਾਂ ਤਾਰ ਤੋਂ ਪਰਲੇ ਪਾਸੇ ਨੇ, ਹਾਲਾਂਕਿ ਪਾਕਿਸਤਾਨ 'ਚ ਨਹੀਂ ਹੈ, ਹੈ ਤਾਂ ਇੰਡੀਆ 'ਚ, ਪਰ ਤਾਰ ਦੀ ਇੱਕ ਹੱਦਬੰਦੀ ਹੈ, ਉਹਦੇ ਅੰਦਰਲੇ ਪਾਸੇ ਆ। ਉੱਥੇ ਜਾਣ ਵਾਸਤੇ ਉਹਨਾਂ ਨੂੰ ਪਾਸ ਵਗੈਰਾ ਬਣਦੇ ਨੇ, ਉਹਨਾਂ ਦੇ I card ਬਣਦੇ ਨੇ, ਤੇ ਇੱਕ ਜਾਂ ਦੋ ਮੈਂਬਰ ਹੀ ਜਿਹੜੇ ਨੇ ਕਾਰਡ ਧਾਰਕ ਨੇ ਉਹੀ ਜਾ ਸਕਦੇ ਨੇ। ਸਮਾਂ ਸੀਮਾ ਤੈਅ ਹੁੰਦੀ ਹੈ ਵੀ ਇੰਨੇ ਵਜੇ ਜਾਣਾ, ਇੰਨੇ ਵਜੇ ਵਾਪਸ ਆਉਣਾ। ਤਾਂ ਉਸ ਤੋਂ ਇਲਾਵਾ ਉੱਥੇ ਪਿੱਛੇ ਜੇ ਇੱਕ ਹੋਰ ਫੈਸਲਾ ਆਇਆ ਸੀਗਾ ਕਿ ਉੱਚੀਆਂ ਫਸਲਾਂ ਨਹੀਂ ਬੀਜਣੀਆਂ, ਜਿਵੇਂ ਚਰੀ, ਬਾਜਰਾ, ਮੱਕੀ ਬੀਜੀ ਜਾਂਦੀ ਸੀ, ਉਹ ਬੰਦ ਕਰਵਾ ਦਿੱਤੀ ਗਈ, ਤੇ ਹੇਠਲੀਆਂ ਜਿਹੜੀਆਂ ਫਸਲਾਂ ਰਹਿ ਗਈਆਂ ਜਿਵੇਂ ਕਣਕ, ਝੋਨਾ ਰਹਿ ਗਿਆ, ਜਾਂ ਫਿਰ ਕਹਿ ਲਈਏ ਜ਼ਿਆਦਾਤਰ ਹਲਦੀ, ਅਰਬੀ ਵੀ ਉੱਧਰ ਬਹੁਤ ਹੁੰਦੀ ਹੈ ਬਾਰਡਰ ਏਰੀਏ 'ਚ।
ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਮੈਨੂੰ ਕੇਂਦਰੀ ਗ੍ਰਹਿ ਮੰਤਰੀ ਨੇ ਭਰੋਸਾ ਦਿੱਤਾ ਹੈ ਕਿ ਜਿਹੜਾ ਦਾਇਰਾ ਹੈ ਉਹ ਘਟਾਇਆ ਜਾਏਗਾ, ਜਿਹੜੀ ਤਾਰ ਤੋਂ ਪਰਲੇ ਪਾਸੇ ਕਿਸਾਨਾਂ ਦੀ ਜ਼ਮੀਨ ਆ, ਤਾਰ ਹੀ ਕਹਿੰਦੇ ਸਰਹੱਦ ਦੇ ਹੋਰ ਨੇੜੇ ਲੈ ਜਾਈ ਜਾਏਗੀ, ਜਿਹਦੇ ਨਾਲ ਕਿਸਾਨਾਂ ਨੂੰ ਬਿਨਾਂ ਰੋਕ ਟੋਕ ਤੋਂ, ਬਿਨਾਂ ਸਹਿਮ ਦੇ ਮਾਹੌਲ ਤੋਂ ਖੇਤੀ ਕਰਨ ਦੇ ਮੌਕੇ ਮਿਲਣਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਵਿਚਾਰ ਵਟਾਂਦਰੇ ਨੂੰ ਜੋ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਭਗਵੰਤ ਮਾਨ ਦੇ ਦਰਮਿਆਨ ਹੋਇਆ ਹੈ? ਜੀ
ਦੇਖੋ ਧਰਮਿੰਦਰ, ਜਿਸ ਤਰੀਕੇ ਨਾਲ ਜਿਉਂ-ਜਿਉਂ ਜਿਹੜੀ ਆ ਉਹ ਇਸ ਵੇਲੇ ਚੋਣਾਂ ਦਾ ਸਮਾਂ ਨਜ਼ਦੀਕ ਆਉਂਦਾ ਜਾ ਰਿਹਾ, ਤਿਉਂ-ਤਿਉਂ ਜਿਹੜਾ ਉਹ ਦੋਵੇਂ ਸਰਕਾਰਾਂ, ਚਾਹੇ ਉਹ ਕੇਂਦਰ ਦੀ ਬੀਜੇਪੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਦੋਵਾਂ ਦੇ ਉੱਤੇ ਨਾ ਸਿਰਫ ਮੁਲਾਜ਼ਮ ਜਥੇਬੰਦੀਆਂ ਦਾ ਬਲਕਿ ਕਿਸਾਨਾਂ ਦਾ ਵੀ ਜਿਹੜਾ ਉਹ ਬਹੁਤ ਵੱਡਾ ਦਬਾਅ ਰਹੇਗਾ, ਕਿਉਂਕਿ ਕਿਸਾਨਾਂ ਨੂੰ ਤੇ ਮੁਲਾਜ਼ਮ ਜਥੇਬੰਦੀਆਂ ਨੂੰ ਵੀ ਇਹ ਪਤਾ ਹੈ ਕਿ ਇਹੋ ਸਾਲ ਹੈ ਜਿਹਦੇ ਵਿੱਚ ਅਸੀਂ ਸਰਕਾਰਾਂ ਤੋਂ ਕੁਝ ਮਨਾ ਸਕਦੇ ਹਾਂ, ਕਿਉਂਕਿ ਵੋਟਾਂ ਉਹਨਾਂ ਨੇ ਹਾਸਲ ਕਰਨੀਆਂ ਨੇ, ਤੇ ਮੁਲਾਜ਼ਮ ਜਥੇਬੰਦੀਆਂ ਤੇ ਦੋਨਾਂ ਨੂੰ ਹੀ ਇਹ ਪਤਾ ਹੈ।
ਹੂੰ ਹੂੰ
ਤੇ ਇਸੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੀ ਤੇ ਮੁਲਾਜ਼ਮ ਜਥੇਬੰਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਸਰਕਾਰਾਂ ਦੇ ਉੱਤੇ ਹਾਵੀ ਹੋਣਗੀਆਂ। ਤੇ ਇਹੋ ਕਾਰਨ ਹੈ ਕਿ ਕੇਂਦਰ ਸਰਕਾਰ ਵੀ ਤੇ ਸੂਬਾ ਸਰਕਾਰਾਂ ਵੀ ਜਿਹੜੀਆਂ ਨੇ ਉਹ ਇਹ ਚਾਹਣਗੀਆਂ ਕਿ ਕਿਸਾਨਾਂ ਦੇ ਤੇ ਮੁਲਾਜ਼ਮ ਜਥੇਬੰਦੀਆਂ ਦੇ ਜਿੰਨੇ ਵੀ ਮੰਗਾਂ ਨੇ ਜਾਂ ਉਹਨਾਂ ਦੇ ਮਸਲੇ ਨੇ ਉਹ ਜਲਦ ਤੋਂ ਜਲਦ ਹੱਲ ਕੀਤੇ ਜਾਣ ਤੇ ਉਹਨਾਂ ਵੱਲੋਂ ਜਿਹੜਾ ਪਾਇਆ ਗਿਆ ਦਬਾਅ ਹੈ ਉਹ ਉਸ ਨੂੰ ਖਤਮ ਕੀਤਾ ਜਾਵੇ, ਤਾਂ ਕਿ ਉਹ ਵੋਟਰਾਂ ਦੇ ਵਿੱਚ ਜਾ ਸਕਣ, ਲੋਕਾਂ 'ਚ ਜਾ ਸਕਣ ਤੇ ਉਹਨਾਂ ਨੂੰ ਆਪਣੀਆਂ ਪ੍ਰਾਪਤੀਆਂ ਦੱਸ ਸਕਣ ਕਿ ਅਸੀਂ ਕਿਸਾਨਾਂ ਲਈ ਆਹ ਕੀਤਾ, ਅਸੀਂ ਜਥੇਬੰਦੀਆਂ ਲਈ ਆਹ ਕੀਤਾ, ਅਸੀਂ ਆਮ ਲੋਕਾਂ ਲਈ ਆਹ ਕੀਤਾ।
ਹੂੰ ਹੂੰ
ਪਰ ਜੇਕਰ ਇਹ ਨਹੀਂ ਹੁੰਦਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਨਾ ਸਿਰਫ ਜਥੇਬੰਦੀਆਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਹੋਣਗੀਆਂ ਬਲਕਿ ਕਿਸਾਨ ਜਿਹੜੇ ਹੋਣਗੇ ਉਹਨਾਂ ਨੂੰ ਆਮ ਵੋਟਰਾਂ ਤੱਕ ਪਹੁੰਚਣ ਨਹੀਂ ਦੇਣਗੇ, ਉਹਨਾਂ ਦੀ ਬਦਨਾਮੀ ਕਰਨਗੇ, ਉਹਨਾਂ ਦੇ ਖਿਲਾਫ ਬੋਲਣਗੇ ਤੇ ਇਹ ਮੋਰਚੇ ਜਿਹੜੇ ਨੇ ਉਹਨਾਂ ਦੀ ਜਿਹੜੀ ਸਰਕਾਰ ਦੀ ਦਿੱਖ ਨੂੰ ਜਿਹੜਾ ਉਹ ਬਹੁਤ ਨੁਕਸਾਨ ਪਹੁੰਚਾਉਣਗੇ।
ਹੂੰ
ਇਹੀ ਚੱਕਰ ਦੇ ਵਿੱਚ ਅਮਿਤ ਸ਼ਾਹ ਦੇ ਨਾਲ ਆਮ ਆਦਮੀ ਪਾਰਟੀ ਦੀ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਇਹ ਅਮਿਤ ਸ਼ਾਹ ਨੂੰ ਮਿਲੇ ਨੇ।
ਹੂੰ ਜੀ,
ਤੇ ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੇ ਟੋਲ ਟੈਕਸਾਂ ਦੇ ਉੱਤੇ ਵੀ ਜਿਹੜਾ ਮੁਜ਼ਾਹਰੇ ਕੀਤੇ ਸੀਗੇ ਤੇ ਆਪਣੀਆਂ ਮੰਗਾਂ ਇਹਨਾਂ ਦੇ ਸਾਹਮਣੇ ਰੱਖੀਆਂ ਸੀਗੀਆਂ, ਤੇ ਇਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਉਹਨਾਂ ਕੇਂਦਰੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੂੰ ਇਹਨਾਂ ਮਸਲਿਆਂ ਤੋਂ ਜਾਣੂ ਕਰਾਇਆ, ਬੀਜ ਵਾਲੇ ਮਸਲੇ ਤੋਂ ਜਾਣੂ ਕਰਾਇਆ ਵੀ ਜੇ ਬੀਜ ਬਿੱਲ ਜਿਹੜਾ ਉਹ ਉਹਦੇ 'ਚ ਤੁਸੀਂ ਸੰਸਦ ਦੇ ਵਿੱਚ ਰੱਖ ਕੇ ਤੇ ਇਸ ਨੂੰ ਪਾਸ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਜਿਹੜਾ ਉਹਨਾਂ ਨੂੰ ਪੰਜਾਬ ਦਾ ਇੱਕ ਕਲਚਰ ਹੈਗਾ ਕਿ ਅੱਧੀ ਫਸਲ ਜਿਹੜੀ ਆ ਉਹ ਵੇਚ ਦਿੱਤੀ ਜਾਂਦੀ ਹੈ ਤੇ ਅੱਧੀ ਫਸਲ ਘਰਾਂ ਦੇ ਵਿੱਚ ਸਟੋਰ ਕਰਕੇ ਰੱਖੀ ਜਾਂਦੀ ਹੈ ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਸੇ ਨੂੰ ਬੀਜ ਦੇ ਰੂਪ ਦੇ ਵਿੱਚ ਇਸਤੇਮਾਲ ਕਰ ਸਕਣ।
ਹੂੰ ਹੂੰ ਜੀ
ਲੇਕਿਨ ਜੇਕਰ ਅਜਿਹਾ ਨਹੀਂ ਹੁੰਦਾ ਤੇ ਜਿਹੜਾ ਬੀਜ ਦਾ ਸਿਸਟਮ ਜਿਹੜਾ ਉਹ ਕੰਪਨੀਆਂ ਕੋਲ ਚਲਾ ਜਾਂਦਾ ਤਾਂ ਫਿਰ ਉਹ ਕੰਪਨੀਆਂ ਦੇ ਉੱਤੇ ਨਿਰਭਰ ਕਰ ਜਾਣਗੇ ਤੇ ਇੱਕ ਸਿਸਟਮ ਸਾਰਾ ਦਾ ਸਾਰਾ ਵਿਗੜ ਜਾਏਗਾ ਤੇ ਉਹ ਜਿਹੜਾ ਉਹ ਕਿਸਾਨਾਂ ਨੂੰ ਇਸ ਚੀਜ਼ ਦਾ ਨੁਕਸਾਨ ਹੋਵੇਗਾ।
ਹੂੰ
ਤੇ ਦੂਜੇ ਪਾਸੇ ਉਹਨਾਂ ਨੇ FCI ਦਾ ਮੁੱਦਾ ਚੱਕਿਆ। ਉਹਨਾਂ ਨੇ ਉੱਥੇ FCI ਬਾਰੇ ਕਿਹਾ ਹੈਗਾ ਕਿ ਇੱਥੇ ਦਾ ਜਿਹੜਾ ਉਹ ਹੈ ਆਪਣਾ ਮੁਖੀ ਹੈ, GM ਹੈਗਾ, ਉਹ ਤੁਸੀਂ ਪੰਜਾਬ ਦਾ ਕੋਈ ਕੈਡਰ ਦਾ ਜਿਹੜਾ ਅਫਸਰ ਲਾਓ ਤਾਂ ਕਿ ਉਹਨਾਂ ਨੂੰ ਪੰਜਾਬ ਦੀਆਂ ਮੰਡੀਆਂ ਦੇ ਬਾਰੇ ਪੂਰੀ ਜਾਣਕਾਰੀ ਹੋਵੇ, ਉੱਥੇ ਦੇ ਝਾਰਾ ਕਿਵੇਂ ਲੱਗਣਾ, ਉੱਥੇ ਢੇਰੀਆਂ ਕਿਵੇਂ ਲੱਗਣੀਆਂ ਨੇ, ਉੱਥੇ ਦੇ ਆੜ੍ਹਤੀਆਂ ਦੇ ਨਾਲ ਉਹਨਾਂ ਨੂੰ ਪਤਾ ਹੋਵੇ, ਇੱਥੇ ਦੇ ਪੂਰੇ ਕਲਚਰ ਦੇ ਬਾਰੇ ਉਹਨਾਂ ਨੂੰ ਪਤਾ ਹੋਵੇ, ਤਾਂ ਕਿ ਉਹ ਇੱਥੋਂ ਦੇ ਲੋਕਾਂ ਦੇ ਨਾਲ ਜਿਹੜਾ ਉਹ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਸਹੀ ਇਨਸਾਫ ਦੇ ਸਕਣ, ਉਹਨਾਂ ਦੀਆਂ ਫਸਲਾਂ ਨੂੰ ਲੈ ਕੇ ਸਹੀ ਇਨਸਾਫ ਮਿਲ ਸਕੇ ਉਹਨਾਂ ਨੂੰ।
ਹੂੰ ਹੂੰ
ਤੇ ਉਹਨਾਂ ਦੇ ਬਾਰੇ ਵੀ ਉਹਨਾਂ ਨੇ, ਅਮਿਤ ਸ਼ਾਹ ਨੇ ਉਹਨਾਂ ਨੂੰ ਭਰੋਸਾ ਦਿੱਤਾ ਵੀ ਅਜਿਹਾ ਹੀ ਹੋਏਗਾ, ਤੁਸੀਂ ਆਪਣਾ ਪੈਨਲ, ਇਹਨਾਂ ਨੇ ਉਹਨੂੰ ਕਿਹਾ ਕਿ ਅਸੀਂ ਆਪਣਾ ਪੈਨਲ ਭੇਜਦੇ ਹਾਂ, ਪਹਿਲਾਂ ਵੀ ਭੇਜਿਆ ਸੀ, ਅਸੀਂ ਦੁਬਾਰਾ ਆਪਣੇ ਅਫਸਰਾਂ ਦਾ ਪੈਨਲ ਭੇਜਦੇ ਹਾਂ, ਤੁਸੀਂ ਸਾਡਾ ਅਫਸਰ ਲਗਾਓ।
ਜੀ ਹੂੰ
ਇਸੇ ਤਰ੍ਹਾਂ ਲਗਾਤਾਰ ਕੁਛ ਨਾ ਕੁਛ ਮੁੱਦੇ ਜਿਹੜੇ ਨੇ ਹੋਰ ਵੀ ਬੜੇ ਕਾਫੀ ਚੱਕੇ ਗਏ ਨੇ, ਲੇਕਿਨ ਇਹਦਾ ਜਿਹੜਾ ਕਰਕਸ ਹੈਗਾ ਉਹ ਇਹ ਹੈਗਾ ਕਿ ਆਉਣ ਵਾਲਾ ਸਮਾਂ ਇਲੈਕਸ਼ਨ ਦਾ ਸਾਲ ਆ ਰਿਹਾ ਤੇ ਇਲੈਕਸ਼ਨ ਦੇ ਸਾਲ ਦੇ ਵਿੱਚ ਦੋਵੇਂ ਜਿਹੜੇ ਪਾਰਟੀਆਂ ਨੇ, ਚਾਹੇ ਉਹ ਕੇਂਦਰੀ ਪਾਰਟੀ ਹੋਵੇ ਤੇ ਚਾਹੇ ਉਹ ਸੂਬਾ ਵਾਲੀਆਂ ਪਾਰਟੀਆਂ ਹੋਣ, ਇਹ ਚਾਹਣਗੀਆਂ ਕਿ ਉਹ ਮੁਲਾਜ਼ਮ ਜਥੇਬੰਦੀਆਂ ਤੇ ਕਿਸਾਨਾਂ ਦੇ ਮਸਲੇ ਹੱਲ ਕਰਕੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਨੂੰ ਇਹ ਦੱਸ ਸਕਣ ਕਿ ਸਾਡੀਆਂ ਆਹ ਪ੍ਰਾਪਤੀਆਂ ਨੇ, ਅਸੀਂ ਆਪਣੀਆਂ ਸਰਕਾਰਾਂ ਦੇ ਦੌਰਾਨ ਆਹ ਪ੍ਰਾਪਤੀਆਂ ਕੀਤੀਆਂ ਨੇ ਤੇ ਤੁਸੀਂ ਸਾਨੂੰ ਵੋਟ ਪਾਓ, ਸਾਨੂੰ ਇੱਕ ਮੌਕਾ ਹੋਰ ਦਿਓ।
ਹੂੰ ਹੂੰ
ਤੇ ਸਾਰਾ ਚੱਕਰ ਜਿਹੜਾ ਹੈ ਵੋਟਾਂ ਦਾ, ਤੇ ਜੇਕਰ ਇਹ ਨਹੀਂ ਹੱਲ ਕਰ ਪਾਉਂਦੇ ਤੇ ਜਿਹੜੀਆਂ ਜਥੇਬੰਦੀਆਂ ਨੂੰ ਹਾਵੀ ਹੁੰਦੀਆਂ ਨੇ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੋਟਾਂ 'ਚ ਨੁਕਸਾਨ ਹੋ ਸਕਦਾ।
ਹੂੰ ਜੀ ਬਿਲਕੁਲ ਜੀ। ਤੇ ਕੁਲਵੰਤ ਜੀ, ਤੁਸੀਂ ਬਿਜਲੀ ਸੋਧ ਦੇ ਨਾਲ ਨਾਲ ਬੀਜ ਸੋਧ ਬਿੱਲ ਦੀ ਗੱਲ ਕੀਤੀ ਹੈ, ਤਾਂ ਬੀਜ ਸੋਧ ਦੇ ਵਿੱਚ ਇੱਕ ਦੋ ਦਿਨ ਪਹਿਲਾਂ ਹੀ ਬਿਆਨ ਕਾਫੀ ਚਰਚਾ ਦੇ ਵਿੱਚ ਸੀਗਾ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਦਾ, ਕੇਂਦਰੀ ਖੇਤੀਬਾੜੀ ਮੰਤਰੀ ਨੇ। ਉਹਨਾਂ ਨੇ ਬੜੇ ਗੁਣ ਗਿਣਵਾਏ ਸੀਗੇ ਕਿ ਜਿਹੜਾ ਇਹ ਬਿੱਲ ਆ ਬੜਾ ਅਹਿਮ ਆ ਕਿਸਾਨਾਂ ਵਾਸਤੇ, ਇਹਦੇ ਵਿੱਚ ਡੀਲਰ ਨੇ ਜਿਹੜੇ ਧੋਖਾ ਕਰਦੇ ਨੇ ਕਿਸਾਨਾਂ ਦੇ ਨਾਲ, ਉਹ ਧੋਖੇ ਤੋਂ ਬਚਾਅ ਹੋ ਸਕੇਗਾ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਸੀਗਾ ਕਿ ਇਹਦੇ ਉੱਤੇ ਇੱਕ QR code ਲੱਗੇਗਾ, ਉਸ ਕੋਡ ਨੂੰ ਸਕੈਨ ਕਰਕੇ ਪਤਾ ਲੱਗ ਜਾਏਗਾ ਕਿ ਇਹ ਜਿਹੜਾ ਬੀਜ ਆ ਪੈਕਟ ਦੇ ਵਿੱਚ ਬੰਦ, ਉਹ ਕਦੋਂ ਉਹਦੀ ਪੈਦਾਵਾਰ ਹੋਈ ਸੀ, ਕਿੱਥੇ ਪੈਦਾਵਾਰ ਹੋਈ ਸੀ, ਕਿਹੜੇ ਕਿਸਾਨ ਤੋਂ ਇਹ ਖਰੀਦਿਆ ਗਿਆ ਸੀ ਤੇ ਕਿਹੜੇ ਡੀਲਰ ਤੱਕ ਪਹੁੰਚਿਆ, ਡੀਲਰ ਨੇ ਕਿਵੇਂ ਉਹਨੂੰ ਲਿਆ ਤੇ ਅੱਗੇ ਕਿਹਨੂੰ ਦਿੱਤਾ। ਕਹਿੰਦੇ ਉਹਦੇ ਨਾਲ ਧੋਖਾ ਖਤਮ ਹੋ ਜਾਏਗਾ, ਕਿਉਂਕਿ ਨਕਲੀ ਤੇ ਜਿਹੜੇ ਖਰਾਬ ਬੀਜ ਨੇ ਉਹ ਮਿਹਨਤ ਨੂੰ ਜ਼ਾਇਆ ਕਰ ਦਿੰਦੇ ਨੇ ਕਿਸਾਨ ਦੀ ਨੂੰ। ਤਾਂ ਇਸ ਕਰਕੇ ਉਹਦੇ ਬਾਰੇ ਵੀ ਕਹਿੰਦੇ ਕਾਫੀ ਕੁਝ ਆ, ਪਰ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਇਹਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਮੁੱਦਾ ਉੱਥੇ ਬੜੇ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕੇ ਆਏ ਨੇ ਕਿ ਪੰਜਾਬ ਦੇ ਮਸਲਿਆਂ ਦੇ ਉੱਤੇ ਹੱਲ ਕੋਈ ਨਾ ਕੋਈ ਜ਼ਰੂਰ ਕੀਤੇ ਜਾਣ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।